ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਜਿਹੜੀ ਗੱਲ ਕਰਨੀ ਆ, ਇਹ ਬੜਾ ਖਾਸ ਟੌਪਿਕ ਆ, ਜਿਹੜਾ ਅਕਸਰ ਮੇਰੇ ਕੋਲੇ ਬਹੁਤ ਲੋਕ ਆ ਕੇ ਇਹਦੇ ਬਾਰੇ ਗੱਲਾਂ ਕਰਦੇ ਨੇ ਜਾਂ ਪੁੱਛਦੇ ਨੇ। ਤੁਸੀਂ ਦੇਖਿਆ ਹੋਣਾ ਕਿ ਕਈ ਲੋਕਾਂ ਦੇ ਪਿੰਡੇ ਦੇ ਉੱਤੇ, ਬਾਡੀ ਦੇ ਉੱਤੇ ਨੀਲੇ ਰੰਗ ਦੇ ਨਿਸ਼ਾਨ ਪੈ ਜਾਂਦੇ ਆ, ਕਦੇ ਲੱਤਾਂ ਤੇ, ਕਦੇ ਬਾਹਾਂ ਤੇ, ਕਦੇ ਪਿੰਡੇ ਤੇ, ਕਿਸੇ ਵੀ ਹਿੱਸੇ ਤੇ। ਹੋ ਸਕਦਾ ਤੁਸੀਂ ਜਿਹੜੇ ਜਿਹੜੇ ਵੀ ਵੀਡੀਓ ਦੇਖ ਰਹੇ ਹੋ, ਤੁਹਾਡੇ ਵੀ ਇਦਾਂ ਹੋਇਆ ਹੋਵੇ ਕਦੇ। ਜਿਨ੍ਹਾਂ ਦੇ ਇਹ ਨਿਸ਼ਾਨ ਪਏ ਹੁੰਦੇ ਆ, ਉਹਨਾਂ ਨੂੰ ਇਹ ਟੈਨਸ਼ਨ ਪੈ ਜਾਂਦੀ ਹੈ ਕਿ ਸਾਡੇ ਤੇ ਲੱਗਦਾ ਕਿਸੇ ਨੇ ਕੁਝ ਕੀਤਾ ਕਰਾਇਆ ਆ, ਜਾਂ ਉਹ ਕਿਸੇ ਬਾਬੇ ਕੋਲ ਜਾਂਦੇ ਨੇ, ਪੁੱਛਾਂ ਵਾਲੇ ਕੋਲੇ ਜਾਂ ਕਿਸੇ ਕੋਲ ਵੀ ਜਾਂਦੇ ਨੇ, ਅੱਗਿਓਂ ਉਹ ਵੀ ਅੱਗਿਓਂ ਬਾਬਾ ਜਿਹੜਾ ਹੁੰਦਾ ਉਹ ਉਹਨਾਂ ਨੂੰ ਵਹਿਮਾਂ 'ਚ ਪਾ ਦਿੰਦਾ ਕਿ ਹਾਂ ਵੀ ਤੁਹਾਡੇ ਘਰ ਕਿਸੇ ਨੇ ਕੀਤਾ ਕਰਾਇਆ ਲੱਗਦਾ, ਉਹਦਾ ਅਸਰ ਆ, ਉਹਦੇ ਕਰਕੇ ਹੀ ਇਹ ਜਿਹੜੇ ਤੁਹਾਡੇ ਸਰੀਰ ਦੇ ਉੱਤੇ ਨਿਸ਼ਾਨ ਪੈ ਰਹੇ ਨੇ ਨੀਲੇ, ਕਦੇ ਕਿਤੇ ਜਾਂ ਕਦੇ ਕਿਤੇ। ਪਰ ਐਦਾਂ ਦਾ ਕੁਝ ਵੀ ਨਹੀਂ ਹੈਗਾ। ਤੁਸੀਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਕਿ ਤੁਹਾਡੇ ਤੇ ਕਿਸੇ ਨੇ ਕੀਤਾ ਕਰਾਇਆ ਆ ਜਾਂ ਤੁਹਾਨੂੰ ਕੋਈ ਐਦਾਂ ਦਾ ਕੋਈ ਚੱਕਰ ਆ, ਕਿਉਂਕਿ ਇਹ ਜਿਹੜੇ ਨਿਸ਼ਾਨ ਬੋਡੀ ਦੇ ਉੱਤੇ ਆਪਣੇ ਨੀਲੇ ਰੰਗ ਦੇ ਪੈ ਜਾਂਦੇ ਨੇ ਕਦੇ ਨਾ ਕਦੇ, ਇਹਨਾਂ ਦਾ ਕਾਰਨ ਵਿਟਾਮਿਨਸ ਦੀ ਕਮੀ ਆ। ਆਪਣੀ ਬਾਡੀ ਦੇ ਵਿੱਚ ਜਦੋਂ ਵਿਟਾਮਿਨ ਸੀ ਤੇ ਵਿਟਾਮਿਨ ਕੇ ਇਹ ਘੱਟ ਹੋਵੇ, ਉਹਨਾਂ ਕਰਕੇ ਬਾਡੀ ਦੇ ਵਿੱਚ ਕਦੇ ਲੈਗਸ ਦੇ ਉੱਤੇ, ਕਦੇ ਬਾਹਾਂ ਦੇ ਉੱਤੇ ਜਾਂ ਪਿੰਡੇ ਤੇ ਕਿਤੇ ਵੀ ਨੀਲ ਪੈ ਸਕਦੇ ਨੇ, ਨੀਲੇ ਰੰਗ ਦੇ ਨਿਸ਼ਾਨ ਜਿਹਨੂੰ ਆਪਾਂ ਨੀਲ ਕਹਿ ਦਿੰਦੇ ਆ। ਸੋ ਦਿਮਾਗ ਦੇ ਵਿੱਚੋਂ ਸਾਰੀ ਨੈਗੇਟਿਵਿਟੀ ਕੱਢ ਦਿਓ ਕਿ ਕਿਸੇ ਨੇ ਕੁਝ ਕੀਤਾ ਕਰਾਇਆ ਆ ਜਾਂ ਕੋਈ ਹੋਰ ਚੱਕਰ ਆ, ਇਦਾਂ ਦਾ ਕੁਝ ਵੀ ਨਹੀਂ ਹੈਗਾ। ਵਿਟਾਮਿਨ ਸੀ ਤੇ ਵਿਟਾਮਿਨ ਕੇ ਬਾਰੇ ਤੁਸੀਂ ਗੂਗਲ ਕਰ ਸਕਦੇ ਹੋ, ਉੱਥੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਆ ਕਿ ਉਹ ਕਿੱਥੋਂ ਪੂਰਾ ਹੁੰਦਾ ਆ। ਸੋ ਇਸੇ ਕਰਕੇ ਮੈਂ ਅੱਜ ਦੀ ਵੀਡੀਓ ਬਣਾ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਸਾਰੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਨ੍ਹਾਂ ਦੇ ਨੀਲ ਪੈਂਦੇ ਨੇ ਉਹਨਾਂ ਨੂੰ ਪਤਾ ਲੱਗ ਸਕੇ। jai sai ji ਦੀ।